ਜਿਹੜੇ ਡਾਕਟਰ ਸੀਮਰਉ ਉਮੀਦਵਾਰ ਜੀ ਸਾਡੇ ਸੰਵਿਧਾਨ ਦੇ ਨਮਰਤ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਪੜ੍ਹਾਈ ਕੀਤੀ ਵੱਡੀਆਂ ਪੜ੍ਹਾਈਆਂ ਕੀਤੀਆਂ ਵੱਡੀਆਂ ਡਿਗਰੀਆਂ ਕੀਤੀਆਂ ਉਸ ਤੋਂ ਬਾਅਦ ਸਾਡੇ ਦੇਸ਼ ਨੂੰ ਸੰਵਿਧਾਨ ਦਿੱਤਾ ਜਿਹੜਾ ਕਿ ਇੱਕ ਇੱਕ ਵਰਗ ਨੂੰ ਮਾਲਾ ਦੇ ਵਿੱਚ ਭਰੋਇਆ ਹੋਇਆ ਉਸ ਦੇ ਪ੍ਰਤੀ ਦੋ ਤਰ੍ਹਾਂ ਘਟਨਾਵਾਂ ਹੋਈਆਂ ਨੇ ਇੱਕ ਤਾਂ ਫਲੋਰ ਕੋਲੇ ਹੋਈ ਆ ਪਿੰਡ ਨੰਗਲ ਇੱਕ ਬਟਾਲੇ 'ਚ ਹੋਈ ਆ ਇਹ ਜਿਹੜੇ ਬਾਹਰ ਬੈਠਾ ਪੰਨੂ ਗੁਰਪਤਵੰਤ ਸਿੰਘ ਪੰਨੂ ਇਹਦੀ ਰੋਜੀ ਰੋਟੀ ਆ ਜਿਹੜੀ ਰੋਟੀ ਜਿਵੇਂ ਆਪਾਂ ਪਾਉਨੇ ਆ ਇਹਦੀ ਰੋਜੀ ਰੋਟੀ ਚੱਲਦੀ ਆ ਭੜਕਾਉ પાਸੰਦੇ ਕੇ ਵੀ ਲੋਕਾਂ ਨੂੰ ਭੜਕਾਓ ਨੌਜਵਾਨਾਂ ਨੂੰ ਭੜਕਾਓ ਪਰ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਨੇ ਸਾਡੇ ਪੰਜਾਬ ਦੇ ਲੋਕ ਨੇ ਜਿਹੜੇ ਉਹ ਇਹਨੀਆਂ ਸਾਰੀਆਂ ਚਾਲਾਂ ਨੂੰ ਸਮਝਦੇ ਆ ਕਿ ਕੋਈ ਇਹਨਾਂ ਦੇ ਜਾਲਤ ਫਸਣ ਵਾਲਾ ਕੋਈ ਹੈਗਾ ਸਾਰੇ ਲੋਕਾਂ ਨੂੰ ਪਤਾ 84 ਹੜਾਈਆਂ ਲੋਕਾਂ ਨੇ ਸਾਰਾ ਕੁਝ ਹੋਇਆ ਇੱਥੇ ਪਰ ਸਾਰੇ ਨੌਜਵਾਨ ਆ ਜਿਹੜੇ ਉਹ ਆਪਦੇ ਰੋਜਗਾਰ ਦੇ ਵਿੱਚ ਲੱਗੇ ਹੋਏ ਨੇ ਆਮ ਆਦਮੀ ਪਾਰਟੀ ਆ ਜਿਹੜੀ ਉਹ ਰੋਜਗਾਰ ਦੇ ਰਹੀ ਆ 55000 ਨੌਕਰੀ ਦੇ ਕੇ ਅੱਜ ਮਾਨ ਸਾਹਿਬ ਅਸੀਂ ਸਰਕਾਰ ਤਿੰਨ ਸਾਲ ਦੇ ਵਿੱਚ ਜਿਹੜੀਆਂ ਇਹ ਚਾਲਾਂ ਇਹ ਕਰ ਰਿਹਾ ਪੰਨੂ ਇਹਦੀਆਂ ਕਦੇ ਵੀ ਉਹ ਪੂਰੀਆਂ ਨਹੀਂ ਪੈਣੀਆਂ ਗੁਰੂ ਗੋਬਿੰਦ ਸਿੰਘ ਜੀ ਨੇ ਨਗਰੇਟੇ ਗੁਰੂ ਕੇ ਬੇਟੇ ਇਹਨਾਂ ਨੂੰ ਨਾਲ ਸਾਨੂੰ ਸਾਰਿਆਂ ਨੂੰ ਛਾਤੀ ਨਾਲ ਲਾਇਆ ਗੁਰੂ ਸਾਹਿਬ ਨੇ ਇਸੇ ਤਰ੍ਹਾਂ ਜਿਹੜੀਆਂ ਇਹ ਜਿਹੜੀ ਚਾਲਾਂ ਕਰਨ ਵਾਲੇ ਨੇ ਇਹਨਾਂ ਦੀਆਂ ਕਦੇ ਚਾਲਾਂ ਪੂਰੀਆਂ ਨਹੀਂ ਹੋਣੀਆਂ ਮੇਰੇ ਤੋਂ ਪਹਿਲਾਂ ਬੋਲਦੇ ਹੋਏ ਜਿਵੇਂ ਸੰਗੋਵਾਲ ਸਾਹਿਬ ਨੇ ਦੱਸਿਆ ਵਾ ਸਾਡੀ ਮੈਡਮ ਭੈਣ ਸੀਨਾ ਬੈਠੇ ਆ ਪਰਮਜੀਤ ਬੈਠੇ ਆ ਔਰ ਮੋਹੀ ਸਾਹਿਬ ਬੈਠੇ ਆ ਜਿਵੇਂ ਇਹਨਾਂ ਨੇ ਦੱਸਿਆ ਕਿ ਜਿਹੜਾ ਬਾਹਰ ਬੈਠਾ ਪੰਨੂ ਆ ਇਹਨੂੰ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਲਈ ਜੜੀਆਂ ਬਾਹਲੀਆਂ ਏਜੰਸੀਆਂ ਇਹਨੂੰ ਆਪਣੇ ਪੈਸੇ ਦੇ ਇਸਤੇਮਾਲ ਕਰਕੇ ਇਹਨੂੰ ਪੰਜਾਬ ਔਰ ਦੇਸ਼ ਦਾ ਮਾਹੌਲ ਖਰਾਬ ਕਰਨ ਲਈ ਜਿਹੜਾ ਕੋਸ਼ਿਸ਼ ਕਰ ਰਿਹਾ ਵਾ ਇਹਨੂੰ ਕਿਸੇ ਵੀ ਗੱਲ ਦੇ ਵਿੱਚ ਪੰਜਾਬ ਦੀ ਧਰਤੀ ਦੇ ਉੱਤੇ अहमियत ਨਹੀਂ ਮਿਲੂਗੀ ਕਿਉਂਕਿ ਸਾਡੇ ਬਾਬਾ ਸਾਹਿਬ ਭੀਮਰਾਓ ਮੇਕ ਕਰ ਉਹਨਾਂ ਨੇ ਸਾਰੇ ਲੋਕਾਂ ਨੂੰ ਇੱਕ ਚੰਗਾ ਰਸਤਾ ਔਰ ਚੰਗਾ ਮਾਰਗ ਦਿੱਤਾ ਵਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਕਿੰਨ ਸਾਲਾਂ ਤੋਂ ਪੰਜਾਬ ਦੇ ਵਿੱਚ ਜੋ ਆਪਣਾ ਯੋਗਦਾਨ ਪਾ ਕੇ ਕੰਮ ਕਰਕੇ ਦਿਖਾ ਰਹੀ ਆ ਇਹ ਬਾਹਰ ਬੈਠੀਆਂ ਵਿਦੇਸ਼ੀ ਤਾਕਤਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਵੀ ਪੰਜਾਬ ਅੱਜ ਇੱਕ ਫੇਰ ਉਹੀ ਰੰਗਲਾ ਪੰਜਾਬ ਹੱਸਦਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਉਹ ਬਣਨ ਜਾ ਰਿਹਾ ਪਰ ਮੈਂ ਅੱਜ ਤੁਹਾਡੇ ਰਾਈ ਇਹ ਗੱਲ ਦੱਸਣੀ ਕਿਉਂ ਨਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਪੰਜਾਬ ਦੇ ਅੰਦਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਰੇ ਧਰਮਾਂ ਦੇ ਲੋਕਾਂ ਨੂੰ ਇੱਕ ਬਲਦਸਤੇ ਦੀ ਤਰ੍ਹਾਂ ਲੈ ਕੇ ਆਪਣੇ ਨਾਲ ਚੱਲ ਰਿਹਾ ਜਿਵੇਂ ਮੇਰੇ ਤੋਂ ਪਹਿਲਾਂ ਸੰਗਵਾ ਸਾਹਿਬ ਨੇ ਦੱਸਿਆ 55 ਹਜ਼ਾਰ ਨੌਕਰੀਏ ਸਰਕਾਰ ਇੱਕ ਪਹਿਲੀ ਆ ਜਿਨੇ ਨੌਜਵਾਨਾਂ ਨੂੰ ਸਹੀ ਰਸਤਾ ਤੇ ਪੰਜਾਬ ਦੀ ਤਰੱਕੀ ਲਈ ਪੰਜਾਬ ਨੂੰ ਰੰਗੜਾ ਪੰਜਾਬ ਬਣਾਉਣ ਲਈ ਜਿਹੜਾ ਮਿਸ਼ਨ ਬਣਾਇਆ ਹੋਇਆ ਉਹ ਮੁੱਖ ਮੰਤਰੀ ਸਰਕਾਰ ਭਗਵੰਤ ਸਿੰਘ ਮਾਨ ਦੇ ਸੇਵਾ ਭਾਵਨਾ ਔਰ 24 ਘੰਟੇ ਪੰਜਾਬ ਦੀ ਸੇਵਾ ਦੇ ਵਿੱਚ ਜੋ ਯੋਗਦਾਨ ਉਹਨਾਂ ਦਾ ਪੈ ਰਿਆ ਵਾ ਸਾਡੇ ਜਿਹੜੇ 95 MLA ਆ ਸਾਰੇ ਥੱਲੇ ਦੇ ਵਰਕਰ ਜਿਹੜੇ ਵਲੰਟੀਅਰ ਸਾਥੀ ਆ ਪੰਜਾਬ ਦੀ ਬਿਹਤਰੀ ਲਈ ਇੱਕ ਇੱਕ ਵਲੰਟੀਅਰ ਜਿਹੜਾ ਉਹ ਆਪਣਾ ਯੋਗਦਾਨ ਪਾ ਰਿਹਾ ਮੈਂ ਫਿਰ ਤੁਹਾਡੇ ਲਈ ਦੱਸਣਾ ਚਾਹਣਾ ਕਿ ਲੱਖ ਕੋਸ਼ ਨਾ ਕਾ ਲੋ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ ਇਹਨੂੰ ਨਾ ਕਦੇ ਪਹਿਲਾਂ ਨਜਲ ਲੱਗਣ ਦਿੱਤੀ ਆ ਨਾ ਕਦੇ ਹੋਣ ਲੱਗਣ ਦਿੱਤੀ ਜਾਊਗੀ ਇਹ ਜਿਹੜੀਆਂ ਬਾਹ ਜੰਮੀਆਂ ਹੋਈਆਂ ਪੰਨੂ ਵਰਗੀਆਂ ਆਪਣੀਆਂ ਪਾਰਟੀਆਂ ਬਣਾ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ ਉਹਨੂੰ ਕੀ ਪਤਾ ਪੰਜਾਬ ਦੇ ਕਲਚਰ ਦਾ ਗੁੱਤ ਦਾ ਹੋ ਰੱਖੀ ਵਰਦਾ ਲੇਡੀਜ਼ ਪਾਂਗ ਪਿੱਛੇ ਤੇ ਪੰਜਾਬ ਦੇ ਕਲਚਰ ਨੂੰ ਉਹ ਅੱਜ ਸਾਡੇ ਪੰਜਾਬੀਆਂ ਦੇ ਵਿੱਚ ਫਰਕ ਪਾਉਣ ਲਈ ਅੱਜ ਇਹੋ ਜਿਹੀਆਂ ਜਿਹੜੀਆਂ ਖੋਜੀਆਂ ਆਪਣੀਆਂ ਹਰਕਤਾਂ ਕਰਦਾ ਵਰਦਾ ਬਾਹਰ ਬੈਠਾ ਜਿਉ ਉਹ ਐਨਆਈ ਕਿਤੇ ਪੰਜਾਬ ਦੇ ਹਿੱਤ ਦਾ ਵਾ ਤਾਂ ਆ ਕੇ ਪੰਜਾਬ ਦੀ ਧਰਤੀ ਤੇ ਗੱਲ ਕਰੇ ਦੇਸ਼ ਦੀ ਧਰਤੀ ਦੇ ਗੱਲ ਕਰੇ ਆਜੋ ਬਾਹਰਲੀਆਂ ਏਜੰਸੀਆਂ ਤੋਂ ਆਪਣਾ ਠੂ ਬਣ ਕੇ ਅੱਜ ਸਾਡੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਨੂੰ ਫਿਰਦਾ ਬਾਬਾ ਸਾਹਿਬ ਪੀਵਰਾ ਉਮੀਦ ਕਰਨੇ ਇੱਕ ਮੋਤੀਆਂ ਤਰ੍ਹਾਂ ਸੰਵਿਧਾਨ ਬਣਾ ਕੇ ਮੋਤੀਆਂ ਤਰ੍ਹਾਂ ਲੋਕਾਂ ਨੇ ਲੋਕਾਂ ਨੂੰ ਆਪਣੀ ਲੜੀ ਚ ਪਰੋ ਕੇ ਲੋਕਾਂ ਲੋਕ ਸੇਵਾ ਲਈ ਦੇ ਕੇ ਗਏ ਆ ਬਾਬਾ ਸਾਹਿਬ ਨੂੰ ਅੱਜ ਵੀ ਸਲੂਟ ਆ ਪੂਰੇ ਦੇਸ਼ ਵੱਲੋਂ ਔਰ ਰਹਿਣਾ ਵੀ ਆ ਜੱਤੀ ਦੇਸ਼ ਖੁਸ਼ਹਾਲ ਰਹੂਗਾ ਬਾਬਾ ਸਾਹਿਬ ਦਾ ਨਾਮ ਰਹੂਗਾ ਬਾਬਾ ਸਾਹਿਬ ਦੀ ਜਿਹੜੀ ਦੇਣਾ ਬਹੁਤ ਵੱਡੀ ਦੇਣਾ ਐਨੀਆਂ ਗੱਲਾਂ ਕਰਦਾ ਹੋਇਆ ਮੈਂ ਇੱਕ ਵਾਰੀ ਫੇਰ ਇਹ ਗੱਲ ਕਹਿਣੀ ਚਾਹਣਾ ਭਈ ਪੰਜਾਬ ਦੇ ਮਾਹੌਲ ਨੂੰ ਕੋਈ ਵੀ ਏਜੰਸੀ ਕੋਈ ਵੀ ਪਾਰਟੀ ਕੋਈ ਵੀ ਬੰਦਾ ਅਗਰ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਜਿਹੜਾ ਦੇਸ਼ ਦੇ ਅੰਦਰ ਬੈਠਾ ਉਹਨੂੰ ਜੇਲ੍ਹ ਦਾ ਮੂੰਹ ਦੇਖਣਾ ਪਊਗਾ ਜਿਹੜਾ ਬਾਹਰੋਂ ਵਿਦੇਸ਼ੀ ਤਾਕਤਾਂ ਦਾ ਪਿੱਠੂ ਬਣ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦਾ ਵਾ ਉਹਨੂੰ ਵੀ ਦੇਸ਼ ਦੇ ਅੰਦਰ ਲਿਆ ਕੇ ਉਹਦਾ ਬਣਦੀ ਕਾਰਵਾਈ ਕੀਤੀ ਜਾਊਗੀ ਅਮੇਰ ਸਭ ਪੰਜਾਬ ਨੂੰ ਹੀ ਟੀਚਾ ਟਾਰਗੇਟ ਕੀਤਾ ਜਾ ਰਿਹਾ ਹੋਰ ਵੀ ਕਈ ਸਟੇਟਸ ਨੇ ਔਰ ਜਿਸ ਦਾ ਇਹ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਪੰਨੂ ਵਰਤਦੇ ਜਾਂ ਕੋਈ ਵੀ ਏਜੰਸੀਆਂ ਵਰਤ ਰਹੀਆਂ ਨੇ ਉਹਨਾਂ ਦੇ ਨਾਲ ਉਹ ਪੰਜਾਬ ਸਰਕਾਰ ਦੀ ਜੀ ਨੀਤੀ ਕੀ ਹੋਏਗੀ ਕੋਈ ਪਾਸਟ ਕੋਡ ਦੇ ਜ਼ਰੀਏ ਉਹਨਾਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ ਕਿ ਅਗਲੀ ਜਿਹੜੀ ਦਾ ਨੀਤੀ ਦਾ ਤੁਸੀਂ ਪੰਜਾਬ ਦੇ ਇਤਿਹਾਸ ਨੂੰ ਚੱਕ ਕੇ ਦੇਖ ਲਓ ਜਲੋਂ ਦਾ ਪੰਜਾਬ ਦਾ ਇਤਿਹਾਸ ਆ ਜਿਹੜਾ ਉਦੋਂ ਬਾਅਦ ਹੀ ਸਾਰਾ ਕੁਝ ਸਟਾਰਟ ਹੋਇਆ ਜਦੋਂ ਪੰਜਾਬੀਆਂ ਨੇ ਆਪਣਾ ਹਰ ਕੰਮ ਦੇ ਵਿੱਚ ਯੋਗਦਾਨ ਵੱਡਾ ਹੋ ਕੇ ਪਾਇਆ ਵਾ ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਇੱਥੇ ਅੱਡੀ-ਅੱਡੀਆਂ ਕੁਰਬਾਨੀਆਂ ਐਡੇ-ਤੇ ਯੋਧੇ ਸੂਰਬੀਰ ਪੈਦਾ ਹੋਇਆ ਇਹਨੂੰ ਹਮੇਸ਼ਾ ਪਹਿਲੇ ਤਾਰਜੇਦ ਕਰਨੀਆਂ ਚਾਹੀਏ ਕੇਂਦਰ ਦੀਆਂ ਏਜੰਸੀਆਂ ਹੋਣ ਚਾਹੇ ਬਾਹਰ ਬੈਠੇ ਲੋਕ ਜਿਹੜੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਆ ਉਹਨਾਂ ਲੋਕਾਂ ਦਾ ਟਾਰਗੇਟ ਹੀ ਪੰਜਾਬ ਹੁੰਦਾ ਪਰ ਪੰਜਾਬ ਦੇ ਸੂਰਬੀਰ ਜਿਹੜੇ ਇੱਥੇ ਜੇ ਵਸਿੰਦੇ ਆ ਪੰਜਾਬ ਦੇ ਉਹ ਕਦੇ ਪੰਜਾਬ ਨੂੰ ਇਸ ਕੰਮ ਦੇ ਵਿੱਚ ਅੱਗੇ ਰਸਤਾ ਨਹੀਂ ਦੇਣ ਦਿੰਦੇ ਕਿਸੇ ਛੜਾਤੀ ਅੰਸਰ ਨੂੰ ਉਹਦਾ ਜਿਹੇ ਜੀ ਗੱਲ ਕਰਦਾ ਵਾ ਉਹੋ ਜਿਹੇ ਸ਼ਬਦਾਂ ਨਾਲ ਉਹਨੂੰ ਜਵਾਬ ਮਿਲਦਾ ਪੰਨੂ ਨੂੰ ਵੀ ਉਸੇ ਸ਼ਬਦਾਂ ਨਾਲ ਹੀ ਜਵਾਬ ਮਿਲੂਗਾ ਜਿਹੇ ਜੀ ਪੰਨੂ ਦੀ ਸੋਚ ਹੋਊਗੀ ਉਹਨੂੰ ਉਹੋ ਜਿਹੇ ਜਵਾਬ ਦਿੱਤਾ ਜਾਊਗਾ ਕੋਈ ਥ੍ਰੈਟ ਦਾ ਪੰਜਾਬ ਦੇ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਅਟਿਆ ਪੰਜਾਬ ਦੇ ਪੰਜਾਬੀ ਕਿਸੇ ਥ੍ਰੈਟ ਤੋਂ ਡਰਨ ਵਾਲੇ ਨਹੀਂਗੇ ਇਹ ਸਾਡਾ ਇਤਿਹਾਸ ਬੋਲਦਾ ਵਾ ਸਾਡੀਆਂ ਪੰਜਾਬ ਦੀ ਮਿੱਟੀ ਦਾ ਇਤਿਹਾਸ ਆ ਕੋਈ ਬੰਦਾ ਪੰਜਾਬ ਨੂੰ ਨਜਲ ਲਾਉਣ ਵਾਲਾ ਪੈਦਾ ਹੋਊਗਾ ਉਹਨੂੰ ਉਹਦੀ ਬੰਦੀ ਸਜ਼ਾ ਮਿਲਣੀ ਮਿਲਨੀ ਆ ਇਹ ਸਾਡਾ ਇਤਿਹਾਸ ਆ ਕਦੇ ਕਿਸੇ ਵੀ ਥ੍ਰੈਟ ਤੋਂ ਨਾ ਪੰਜਾਬੀ ਡਰੇ ਆ ਨਾ ਪੰਜਾਬੀਆਂ ਨੇ ਡਰਨਾ ਵਾ ਅਰੇ ਬਈਆ ਲੋਕ ਜਿਹੜੇ ਜਸਟੀ ਦੇ ਨੂਕੀ ਕਹ ਰਹੇ ਨੇ ਕਿ ਸਰਕਾਰ ਫੇਲ ਹੈ ਐਮਸੀ ਅਲੀ ਫੇਲ ਹੈ ਗਵਰਨਰ ਆਰਡਰ ਨਹੀਂ ਮੈਂਟੇਨਿੰਗ ਆ। ਦੇਖੋ ਗੱਲ ਸੁਣੋ ਜਿਹੜੇ ਬਾਹਰ ਬੈਠੀਆਂ ਏਜੰਸੀਆਂ ਨੇ ਪੰਨੂ ਵਰਗੀਆਂ ਉਹ ਸਾਡੇ ਕਿਸੇ ਨੌਜਵਾਨ ਬੱਚੇ ਨੂੰ ਗੁੰਮਰਾਹ ਕਰਕੇ ਜਾਂ ਕਿਸੇ ਇਹੋ ਜਿਹੇ ਬੰਦੇ ਦਾ ਫਾਇਦਾ ਉਠਾ ਕੇ ਜਿਹੜੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਪਏ ਆ ਉਹ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਜਿਹੜਾ ਸਿੱਧਾ ਸੰਦੇਸ਼ ਆ ਪੰਜਾਬ ਸਰਕਾਰ ਵੱਲੋਂ ਪੰਜਾਬ ਦੀ ਧਰਤੀ ਦੇ ਉੱਤੇ ਕਦੇ ਮਾਹੌਲ ਨਹੀਂ ਖਰਾਬ ਹੋਣ ਦਿੱਤਾ ਜਾਊਗਾ ਚਾਹੇ ਜਿੱਡੀ ਮਰਜ਼ੀ ਕੋਈ ਵੱਡੀ ਤਾਕਤ ਆ ਚਾਹੇ ਕੋਈ ਪਾਰਟੀ ਆ ਪੰਜਾਬ ਜਿਹੜਾ ਵਾ ਸਾਡਾ ਉਹ ਰੰਗਲਾ ਪੰਜਾਬ ਤੇ ਹੱਸਦਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਆ ਇਹਨੂੰ ਕੋਈ ਨજર ਨਹੀਂ ਲਾ ਸਕਦਾ ਕੋਈ ਇਹਦੇ ਬਲ ਅੱਖ ਚੱਕ ਕੇ ਨਹੀਂ ਦੇਖ ਸਕਦਾ ਪੰਜਾਬ ਦੀ ਧਰਤੀ ਵੱਲ ਕੀ ਕਹਾਂ ਜੰਦੇ ਦੀ ਜੀ ਸਾਹਿਬ ਅੱਜ ਜੋ ਵੀ ਇਹ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪੰਨੂ ਵਰਗੀਆਂ ਜਿਹੜੇ ਇਹ ਜੇ ਗਲਤ ਅਨਸਰ ਨੇ ਤੇ ਉਹਦੇ ਖਿਲਾਫ ਆਮ ਆਦੀ ਪਾਰਟੀ ਖੜੀ ਹੈ ਔਰ ਆਮ ਆਦੀ ਪਾਰਟੀ ਇਸ ਦੇ ਖਿਲਾਫ ਜਿਹੜੀ ਸ਼ਬਦ ਸ਼ਬਦਾਂ ਚ ਨਿੰਦਾ ਕਰਦੀ ਹੈ ਔਰ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਸੂਰਬੀਰਾਂ ਦੀ ਧਰਤੀ ਤੇ ਗੁਰੂਆਂ ਪੀਰਾਂ ਦੀ ਧਰਤੀ ਹੈ ਔਰ ਇੱਥੇ ਸਾਰੇ ਸਾਰੇ ਧਰਮ ਸਾਂਝੇ ਧਰਮ ਨੇ ਔਰ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ ਔਰ ਖਾਸ ਕਰਕੇ ਜੇ 바ਵਾ ਸਾਹਿਬ 바ਵਾ ਭੀਵਰਾ ਉਬੇਦਕਰ ਜੀ ਦੀ ਗੱਲ ਕਰਦੇ ਆ ਜਿਨ੍ਹਾਂ ਨੇ ਸਾਡੇ ਇੰਡੀਆ ਨੂੰ ਸੰਵਿਧਾਨ ਲਿਖ ਕੇ ਦਿੱਤਾ ਪੂਰੀ ਦੁਨੀਆ 'ਚ ਸਭ ਤੋਂ ਵੱਡਾ ਸੰਵਿਧਾਨ ਵਧੀਆ ਸੰਵਿਧਾਨ ਲਿਖ ਕੇ ਦਿੱਤਾ ਤੇ ਉਹਦਾ ਸਤਿਕਾਰ ਔਰ ਖਾਸ ਕਰਕੇ ਪੰਜਾਬ ਦੀ ਗੱਲ ਕਰਦੇ ਆ ਸਭ ਤੋਂ ਵੱਧ ਸਤਿਕਾਰ ਪੰਜਾਬ 'ਚ ਹੁੰਦਾ ਵਾ ਔਰ ਪੰਜਾਬ ਦੇ ਵਿੱਚ ਉਹਦਾ ਸਤਿਕਾਰ ਉਹਨਾਂ ਦਾ ਹੁੰਦਾ ਰਹੂਗਾ ਤੇ ਜਿਹੜੇ ਇਹ ਪੰਨੂ ਵਰਗੇ ਸੋਚਦੇ ਨੇ ਵੀ ਸ਼ਾਇਦ ਅਸੀਂ ਪਿਛਲਾ ਦੌਰ ਦੁਆਰਾ ਲਿਆਵਾਂਗੇ ਉਹ ਦੌਰ ਪੰਜਾਬ ਦੇ ਵਿੱਚ ਨਹੀਂ ਆਉਣਾ ਔਰ ਪੰਜਾਬ ਹਰੇਕ ਦਾ ਸਤਿਕਾਰ ਕਰਦਾ ਔਰ ਮਿਲ ਕੇ ਚੱਲਣਾ ਲਾਵਾ ਚਾਹੇ ਹਿੰਦੂ ਸਿੱਖ ਮੁਸਲਮਾਨ ਸਾਈ ਸਾਰੇ ਅਸੀਂ ਹੈਗੇ ਆ ਭਾਈ ਭਾਈ ਔਰ ਭਾਈ ਭਾਈ ਰਹਿ ਕੇ ਪੰਜਾਬ ਦੀ ਤਰੱਕੀ ਵਿੱਚ ਯੋਗਦਾਨ ਪਾਵਾਂਗੇ ਆਮ ਆਦੀ ਪਾਰਟੀ ਦੀ ਸਰਕਾਰ ਔਰ ਆਮ ਆਦੀ ਪਾਰ ਦੇ ਮੁਖੀ ਸ਼੍ਰੀ ਰਵਿੰਦ ਕੇਜੀਵਾਲ ਜੀ ਮੁੱਖ ਮੰਤਰੀ ਸਾਹਿਬ ਭਗਤ ਸਿੰਘ ਮਾਨ ਜੀ ਤੇ ਆਮ ਆਦੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਰੋੜਾ ਜੀ ਔਰ ਸਾਰੇ ਇਸ ਵਾਸਤੇ ਪੰਜਾਬ ਦੀ ਤਰੱਕੀ ਵਾਸਤੇ ਲੱਗੇ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਲੱਗੇ ਨੇ ਰੰਗਲਾ ਪੰਜਾਬ ਤਾਂ ਹੀ ਬਣੂਗਾ ਜਦੋਂ ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ ਅਸੀਂ ਆਪਣੇ ਪੰਜਾਬ ਵਾਸਤੇ ਮਿਲ ਕੇ ਕੰਮ ਕਰ ਰਹੇ ਹਾਂ ਆਉਣ ਵਾਲੀ ਸਾਡੀ ਜਨਰੇਸ਼ਨ ਵਾਸਤੇ ਕੰਮ ਕਰ ਰਹੇ ਹਾਂ ਅੱਜ ਜਿਹੜਾ ਜੁਧ ਨਸ਼ਾ ਵਿਰੋਧ ਚੱਲ ਰਿਹਾ ਵਾ ਔਰ ਆਉਣ ਵਾਲੀ ਜਮਣਗੇ ਜਵਾਨੀ ਨੂੰ ਬਚਾਉਣ ਵਾਸਤੇ ਲੱਗੇ ਹੋਏ ਹਾਂ ਤੇ ਇਹ ਲੋਕ ਇਹ ਚੀਜ਼ਾਂ ਨੂੰ ਢਕਾਉਣਾ ਚਾਹੁੰਦੇ ਨੇ ਔਰ ਇਹ ਚਾਹੁੰਦੇ ਨੇ ਵੀ ਸ਼ਾਇਦ ਪੰਜਾਬੀਆਂ ਨੂੰ ਸੀ ਦੁਬਾਰਾ ਲੜਾ ਕੇ ਉਹ ਕੇ ਫਾਇਦਾ ਲਣਾਂਗੇ ਇਹ ਇਸ ਤਰ੍ਹਾਂ ਦੀਆਂ ਵਗੇ ਗਲਤ ਮਰਗੇ ਬਿਆਨਬਾਜ਼ੀ ਕਰਕੇ ਇਹ ਸੋਚਦੇ ਆ ਵੀ ਅਸੀਂ ਇਹਨਾਂ ਪੈਸੇ ਕਮਾਉਣ ਦਾ ਮਕਸਦ ਆ ਵੀ ਸਾਨੂੰ ਹੋਰ ਜਿਹੜੇ ਇਸ ਤਰ੍ਹਾਂ ਦੇ ਮਿਲ ਕੇ ਇਹਨਾਂ ਸੋਚ ਵਾਲੇ ਬੰਦੇ ਨੇ ਵੀ ਸਾਨੂੰ ਕੋਲੇ ਪੈਸੇ ਦੇਣਗੇ ਜਾਂ ਇਹਨਾਂ ਦੇ ਅਕਾਊਂਟ ਭਰਨਗੇ ਤੇ ਉਹ ਇਹਨਾਂ ਦਾ ਤੋਰੀ ਫੁਲਕਾ ਬੰਦ ਹੋਊਗਾ ਤੇ ਪੰਜਾਬ ਇੱਕਜੁੱਟ ਹੋ ਕੇ ਚੱਲੂਗਾ ਔਰ ਬਾਬਾ ਸਾਹਿਬ ਇਹ ਕਹਦਾ ਅਸੀਂ ਸਤਿਕਾਰ ਕਰਦੇ ਆ ਹਮੇਸ਼ਾ ਸਤਿਕਾਰ ਕਰਦੇ ਰਵਾਂਗੇ ਔਰ 14 ਤਰੀਕ ਨੂੰ ਅਸੀਂ ਸਾਂਝੇ ਤੌਰ ਤੇ ਆਲਰੇਡੀ ਵੀ ਹਰ ਧੰਕੇ 14 ਤਰੀਕ ਨੂੰ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਬੜੇ ਸਤਿਕਾਰ ਨਾਲ ਮਨਾਇਆ ਜਾਂਦਾ ਤੇ ਇਸ ਵਾਰੀ ਹੋਰ ਵੱਧ ਸਤਿਕਾਰ ਨਾਲ ਮਨਾਇਆ ਜਾਊਗਾ ਔਰ ਜਿਹੜੇ ਇਹ ਕਹਿੰਦਾ ਵੀ 14 ਤਰੀਕ ਨੂੰ ਤੁਸੀਂ ਮੂਰਤੀਆਂ ਤੋੜਾਂਗੇ ਇਹਨੂੰ ਮੂੰਹ ਤੋੜਵਾ ਜਵਾਬ ਵੀ ਦੇਵਾਂਗੇ ਆਮ ਆਦਮੀ ਪਾਰਟੀ ਦੇ ਮੇਰੇ ਭਰਾ ਪੱਤੀ ਪ੍ਰਸਾਦ ਜੀ ਐਮਐਲਏ ਮੇਰੀ ਭੈਣ ਸੋਤੋ ਐਮਐਲਏ ਐਡਵੋਕੇਟ ਪਰਮਵੀਰ ਸਿੰਘ ਜੀ ਮੋਹੀ ਸਾਹਿਬ ਸਟੇਟ ਸੈਕਟਰੀ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਪਿਛਲੇ ਦਿਨੀ ਜਿਹੜੇ ਡਾਕਟਰ ਈਮਰੌ ਉਮੀਦਵਾਰ ਜੀ ਸਾਡੇ ਸਬਧਾਨ ਦੇ ਨਮਰਤ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਪੜ੍ਹਾਈ ਕੀਤੀ ਵਡੀਆਂ ਪੜ੍ਹਾਈਆਂ ਕੀਤੀਆਂ ਵੱਡੀਆਂ ਡਿਗਰੀਆਂ ਕੀਤੀਆਂ ਉਸ ਤੋਂ ਬਾਅਦ ਸਾਡੇ ਦੇਸ਼ ਨੂੰ ਸੰਵਿਧਾਨ ਦਿੱਤਾ ਜਿਹੜਾ ਕਿ ਇੱਕ ਇੱਕ ਵਰਗ ਨੂੰ ਮਾਲਾ ਦੇ ਵਿੱਚ ਭਰੋਇਆ ਹੋਇਆ ਉਸ ਦੇ ਪ੍ਰਤੀ ਦੋ ਤਰ੍ਹਾਂ ਘਟਨਾਵਾਂ ਹੋਈਆਂ ਨੇ ਇੱਕ ਤਾਂ ਫਲੋਰ ਕੋਲੇ ਹੋਈ ਆ ਪਿੰਡ ਨੰਗਲ ਇੱਕ ਬਟਾਲੇ 'ਚ ਹੋਈ ਆ ਇਹ ਜਿਹੜੇ ਬਾਹਰ ਬੈਠਾ ਪੰਨੂ ਗੁਰਪਤਵੰਦ ਸਿੰਘ ਪੰਨੂ ਇਹਦੀ ਰੋਜੀ ਰੋਟੀ ਆ ਜਿਹੜੀ ਰੋਟੀ ਜਿਵੇਂ ਆਪਾਂ ਪਾਉਨੇ ਆ ਇਹਦੀ ਰੋਜੀ ਰੋਟੀ ਚੱਲਦੀ ਆ ਭੜਕਾਉ પાਸੰਦੇ ਕੇ ਵੇ ਲੋਕਾਂ ਨੂੰ ਢਕਾਓ ਨੌਜਵਾਨਾਂ ਨੂੰ ਢਕਾਓ ਪਰ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਨੇ ਸਾਡੇ ਪੰਜਾਬ ਦੇ ਲੋਕ ਨੇ ਜਿਹੜੇ ਉਹ ਇਹਨੀਆਂ ਸਾਰੀਆਂ ਚਾਲਾਂ ਨੂੰ ਸਮਝਦੇ ਆ ਕਿ ਇਹ ਇਹਨਾਂ ਦੇ ਜਾਲਤ ਫਸਣ ਵਾਲਾ ਹੀ ਕੋਈ ਹੈਗਾ ਸਾਰੇ ਲੋਕਾਂ ਨੂੰ ਪਤਾ 84 ਹੜਾਈ ਆ ਲੋਕਾਂ ਨੇ ਸਾਰਾ ਕੁਝ ਹੋਇਆ ਇੱਥੇ ਪਰ ਸਾਰੇ ਨੌਜਵਾਨ ਆ ਜਿਹੜੇ ਉਹ ਆਪਦੇ ਰੋਜ਼ਗਾਰ ਦੇ ਵਿੱਚ ਲੱਗੇ ਹੋਏ ਨੇ ਆਮ ਆਦਮੀ ਪਾਰਟੀ ਆ ਜਿਹੜੀ ਉਹ ਰੋਜ਼ਗਾਰ ਦੇ ਰਹੀ ਆ 52000 ਨੌਕਰੀ ਦੇ ਕੇ ਅੱਜ ਮਾਨ ਸਾਹਿਬ ਅਸੀਂ ਸਰਕਾਰ ਤਿੰਨ ਸਾਲ ਦੇ ਵਿੱਚ ਜਿਹੜੀਆਂ ਇਹ ਚਾਲਾਂ ਇਹ ਕਰ ਰਿਹਾ ਪੰਨੂ ਇਹਦੀਆਂ ਕਦੇ ਵੀ ਉਹ ਪੂਰੀਆਂ ਨਹੀਂ ਪੈਣੀਆਂ ਗੁਰੂ ਗੋਬਿੰਦ ਸਿੰਘ ਜੀ ਨੇ ਨਗਰੇਟੇ ਗੁਰੂ ਕੇ ਬੇਟੇ ਇਹਨਾਂ ਨੂੰ ਨਾਲ ਸਾਨੂੰ ਸਾਰਿਆਂ ਨੂੰ ਛਾਤੀ ਨਾਲ ਲਾਇਆ ਗੁਰੂ ਸਾਹਿਬ ਨੇ ਇਸੇ ਤਰ੍ਹਾਂ ਜਿਹੜੀਆਂ ਇਹ ਜੜੀ ਚਾਲਾਂ ਕਰਨ ਵਾਲੇ ਨੇ ਇਹਨਾਂ ਦੀਆਂ ਕਦੇ ਵੀ ਚਾਲਾਂ ਪੂਰੀਆਂ ਨਹੀਂ ਹੋਣਗੀਆਂ ਮੇਰੇ ਤੋਂ ਪਹਿਲਾਂ ਬੋਲਦੇ ਹੋਏ ਜਿਵੇਂ ਸੰਗੋਵਾਲ ਸਾਹਿਬ ਨੇ ਦੱਸਿਆ ਵਾ ਸਾਡੀ ਮੈਡਮ ਭੈਣ ਸੀਨਾ ਬੈਠੇ ਆ ਪਰਮਜੀਤ ਬੈਠੇ ਆ ਔਰ ਮੋਹੀ ਸਾਹਿਬ ਬੈਠੇ ਆ ਜਿਵੇਂ ਇਹਨਾਂ ਨੇ ਦੱਸਿਆ ਇਹ ਜਿਹੜਾ ਬਾਹਰ ਬੈਠਾ ਪੰਨੂ ਆ ਇਹਨੂੰ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਲਈ ਜਿਹੜੀਆਂ ਬਾਹਰੀਆਂ ਏਜੰਸੀਆਂ ਇਹਨੂੰ ਆਪਣੇ ਪੈਸੇ ਦੇ ਇਸਤੇਮਾਲ ਕਰਕੇ ਇਹਨੂੰ ਪੰਜਾਬ ਔਰ ਦੇਸ਼ ਦਾ ਮਾਹੌਲ ਖਰਾਬ ਕਰਨ ਲਈ ਜਿਹੜਾ ਕੋਸ਼ਿਸ਼ ਕਰ ਰਿਹਾ ਵਾ ਇਹਨੂੰ ਕਿਸੇ ਵੀ ਗੱਲ ਦੇ ਵਿੱਚ ਪੰਜਾਬ ਦੀ ਧਰਤੀ ਦੇ ਉੱਤੇ ਇਮਾਨੀਤ ਨਹੀਂ ਮਿਲੂਗੀ ਕਿਉਂਕਿ ਸਾਡੇ ਬਾਬਾ ਸਾਹਿਬ ਭੀਮਰਾਓ ਮੇਕਰ ਉਹਨਾਂ ਨੇ ਸਾਰੇ ਲੋਕਾਂ ਨੂੰ ਇੱਕ ਚੰਗਾ ਰਸਤਾ ਔਰ ਚੰਗਾ ਮਾਰਗ ਦਿੱਤਾ ਵਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ 3 ਸਾਲਾਂ ਤੋਂ ਪੰਜਾਬ ਦੇ ਵਿੱਚ ਜੋ ਆਪਣਾ ਯੋਗਦਾਨ ਪਾ ਕੇ ਕੰਮ ਕਰਕੇ ਦਿਖਾ ਰਹੀ ਆ ਇਹ ਵਾਰ ਬੈਠੀਆਂ ਵਿਦੇਸ਼ੀ ਤਾਕਤਾਂ ਨੂੰ ਬਰਦਾਸ਼ਤ ਨਹੀਂ ਹੋ ਰਿਆ ਭਈ ਪੰਜਾਬ ਅੱਜ ਇੱਕ ਫੇਰ ਉਹੀ ਰੰਗਲਾ ਪੰਜਾਬ ਹੱਸਦਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਉਹ ਬਣਨ ਜਾ ਰਿਹਾ ਪਰ ਮੈਂ ਅੱਜ ਤੁਹਾਡੇ ਲਈ ਇਹ ਗੱਲ ਦੱਸਣੀ ਚਾਹਣਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਪੰਜਾਬ ਦੇ ਅੰਦਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਰੇ ਧਰਮਾਂ ਦੇ ਲੋਕਾਂ ਨੂੰ ਇੱਕ ਬਲਦਸਤੇ ਦੀ ਤਰ੍ਹਾਂ ਲੈ ਕੇ ਆਪਣੇ ਨਾਲ ਚੱਲ ਰਿਹਾ ਜਿਵੇਂ ਮੇਰੇ ਤੋਂ ਪਹਿਲਾਂ ਸੰਗੂਆ ਸਾਹਿਬ ਨੇ ਦੱਸਿਆ 55 ਹਜ਼ਾਰ ਨੌਕਰੀਏ ਸਰਕਾਰ ਇੱਕ ਪਹਿਲੀ ਆ ਜਿਨੇ ਨੌਜਵਾਨਾਂ ਨੂੰ ਸਹੀ ਰਸਤਾ ਤੇ ਪੰਜਾਬ ਦੀ ਤਰੱਕੀ ਲਈ ਪੰਜਾਬ ਨੂੰ ਰੰਗੜਾ ਪੰਜਾਬ ਬਣਾਉਣ ਲਈ ਜਿਹੜਾ ਮਿਸ਼ਨ ਬਣਾਇਆ ਹੋਇਆ ਉਹ ਮੁੱਖ ਮੰਤਰੀ ਸਾਹਿਬ ਭਾਰਗਵੰਦ ਸਿੰਘ ਮਾਨ ਦੇ ਸੇਵਾ ਭਾਵਨਾ ਔਰ 24 ਘੰਟੇ ਪੰਜਾਬ ਦੀ ਸੇਵਾ ਦੇ ਵਿੱਚ ਜੋ ਯੋਗਦਾਨ ਉਹਨਾਂ ਦਾ ਪੈ ਰਿਆ ਵਾ ਸਾਡੇ ਜਿਹੜੇ 95 ਜਮਲਿਆਂ ਸਾਰੇ ਥੱਲੇੜੇ ਵਰਕਰ ਜਿਹੜੇ ਵਲੰਟੀਅਰ ਸਾਥੀ ਆ ਪੰਜਾਬ ਦੀ ਬਿਹਤਰੀ ਲਈ ਇੱਕ ਇੱਕ ਵਲੰਟੀਅਰ ਜਿਹੜਾ ਉਹ ਆਪਣਾ ਯੋਗਦਾਨ ਪਾ ਰਿਹਾ ਮੈਂ ਫਿਰ ਤੁਹਾਡੇ ਲਈ ਦੱਸਣਾ ਚਾਹਣਾ ਕਿ ਲੱਖ ਕੋਸ਼ਾਂ ਕਾ ਲੋ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ ਇਹਨੂੰ ਨਾ ਕਦੇ ਪਹਿਲਾਂ ਨਜ਼ਰ ਲੱਗਣ ਦਿੱਤੀ ਆ ਨਾ ਕਦੇ ਹੋਂ ਲੱਗਣ ਦਿੱਤੀ ਆ ਉਹ ਵੀ ਇਹ ਜਿਹੜੀਆਂ ਬਾਹਰ ਜੰਮੀਆਂ ਹੋਈਆਂ ਪੰਨੂ ਵਰਗੀਆਂ ਆਪਣੀਆਂ ਪਾਰਟੀਆਂ ਬਣਾ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ ਉਹਨੂੰ ਕੀ ਪਤਾ ਪੰਜਾਬ ਦੇ ਕਲਚਰ ਦਾ ਗੁੱਤ ਦਾ ਉਹ ਰਕੀ ਵਰਦਾ ਲੇਡੀਜ਼ ਪਾਂਗ ਪਿੱਛੇ ਤੇ ਪੰਜਾਬ ਦੇ ਕਲਚਰ ਨੂੰ ਉਹ ਅੱਜ ਸਾਡੇ ਪੰਜਾਬੀਆਂ ਦੇ ਵਿੱਚ ਫਰਕ ਪਾਉਣ ਲਈ ਅੱਜ ਇਹੋ ਜਿਹੀਆਂ ਜਿਹੜੀਆਂ ਖੋਜੀਆਂ ਆਪਣੀਆਂ ਹਰਕਤਾਂ ਕਰਦਾ ਵਰਦਾ ਬਾਹਰ ਬੈਠਾ ਜਿਉ ਉਹ ਐਨਆਈ ਕਿਤੇ ਪੰਜਾਬ ਦੇ ਇਤਿਹਾਸ ਤਾ ਆ ਕੇ ਪੰਜਾਬ ਦੀ ਧਰਤੀ ਤੇ ਗੱਲ ਕਰੇ ਦੇਸ਼ ਦੀ ਧਰਤੀ ਦੇ ਗੱਲ ਕਰੇ ਅਜੋਬਾਲੀਆਂ ਏਜੰਸੀਆਂ ਤੋਂ ਆਪਣਾ ਿੱਥੂ ਬਣ ਕੇ ਅੱਜ ਸਾਡੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਨੂੰ ਪੜਦਾ ਬਾਬਾ ਸਾਹਿਬ ਪੀਵਰਾ ਉਮੀਦ ਕਰਨੇ ਇੱਕ ਮੋਤੀਆਂ ਤਰ੍ਹਾਂ ਸੰਵਿਧਾਨ ਬਣਾ ਕੇ ਮੋਤੀਆਂ ਤਰ੍ਹਾਂ ਲੋਕਾਂ ਨੇ ਲੋਕਾਂ ਨੂੰ ਆਪਣੀ ਲੜੀ ਚ ਪਰੋ ਕੇ ਲੋਕਾ ਲੋਕ ਸੇਵਾ ਲਈ ਦੇ ਕੇ ਜਾਇਆ ਬਾਬਾ ਸਾਹਿਬ ਨੂੰ ਅੱਜ ਵੀ ਸਲੂਟ ਆ ਪੂਰੇ ਦੇਸ਼ ਵੱਲੋਂ ਔਰ ਰਹਿਣਾ ਵੀ ਆ ਜੱਤੀ ਦੇਸ਼ ਖੁਸ਼ਹਾਲ ਰਹੂਗਾ ਬਾਬਾ ਸਾਹਿਬ ਦਾ ਨਾਮ ਰਹੂਗਾ ਬਾਬਾ ਸਾਹਿਬ ਦੀ ਜਿਹੜੀ ਦੇਣਾ ਬਹੁਤ ਵੱਡੀ ਦੇਣਾ ਐਨੀਆਂ ਗੱਲਾਂ ਕਰਦਾ ਹੋਇਆ ਮੈਂ ਇੱਕ ਵਾਰੀ ਫੇਰ ਇਹ ਗੱਲ ਕਹਿਣੀ ਚਾਹਣਾ ਬਈ ਪੰਜਾਬ ਦੇ ਮਾਹੌਲ ਨੂੰ ਕੋਈ ਵੀ ਏਜੰਸੀ ਕੋਈ ਵੀ ਪਾਰਟੀ ਕੋਈ ਵੀ ਬੰਦਾ ਅਗਰ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਜਿਹੜਾ ਦੇਸ਼ ਦੇ ਅੰਦਰ ਬੈਠਾ ਉਹਨੂੰ ਜੇਲ੍ਹ ਦਾ ਮੂੰਹ ਦੇਖਣਾ ਪਊਗਾ ਜਿਹੜਾ ਬਾਹਰੋਂ ਵਿਦੇਸ਼ੀ ਤਾਕਤਾਂ ਦਾ ਪਿੱਠੂ ਬਣ ਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦਾ ਵਾ ਉਹਨੂੰ ਵੀ ਦੇਸ਼ ਦੇ ਅੰਦਰ ਲਿਆ ਕੇ ਉਹਦਾ ਬਣਦੀ ਕਾਰਵਾਈ ਕੀਤੀ ਜਾਊਗੀ। ਹਮੇਸ਼ਾ ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ? ਉਹ ਵੀ ਕਈ ਸਟੇਟਸ ਨੇ। ਔਰ ਇਸ ਦਾ ਇਹ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਪੰਨੂ ਵਰਦਰੇ ਜਾਂ ਕੋਈ ਵੀ ਏਜੰਸੀਆਂ ਵਰਤ ਰੀਆਂ ਨੇ ਉਹਨਾਂ ਦੇ ਨਾਲ ਉਹ ਤਜਾਦ ਕਰਦੀ ਹੈ ਕਿ ਨੀਤੀ ਕੀ ਹੋਏਗੀ। ਕੋਈ ਬਾਸਪੇਟ ਕੋਰਟ ਦੇ ਜ਼ਰੀਏ ਉਹਨਾਂ ਨੂੰ ਸਜ਼ਾ ਦਿੱਤੀ ਜਾਏਗੀ ਕਿ ਅਗਲੀ ਜਿਹੜੀ ਰਣਨੀਤੀ ਦਾ ਤੁਸੀਂ ਪੰਜਾਬ ਦੇ ਇਤਿਹਾਸ ਨੂੰ ਚੱਕ ਕੇ ਦੇਖ ਲਓ। ਜਦੋਂ ਦਾ ਪੰਜਾਬ ਦਾ ਇਤਿਹਾਸ ਆ ਜਿਹੜਾ ਉਦੋਂ ਬਾਅਦ ਹੀ ਸਾਰਾ ਕੁਝ ਸਟਾਰਟ ਹੋਇਆ ਜਦੋਂ ਪੰਜਾਬੀਆਂ ਨੇ ਆਪਣਾ ਹਰ ਕੰਮ ਦੇ ਵਿੱਚ ਯੋਗਦਾਨ ਵੱਡਾ ਹੋ ਕੇ ਪਾਇਆ ਵਾ ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਇੱਥੇ ਏਡੀਆਂ ਏਡੀਆਂ ਕੁਰਬਾਨੀਆਂ ਏਡਡੇ ਏ ਯੋਧੇ ਸੂਰਬੀਰ ਪੈਦਾ ਹੋਇਆ ਇਹਨੂੰ ਹਮੇਸ਼ਾ ਪਹਿਲੇ ਟਾਰਗੇਟ ਕਰਨੀਆਂ ਚਾਹੀਏ ਕੇਂਦਰ ਦੀਆਂ ਏਜੰਸੀਆਂ ਹੋਣ ਚਾਹੇ ਬਾਹਰ ਬੈਠੇ ਲੋਕ ਜਿਹੜੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਆ ਉਹਨਾਂ ਲੋਕਾਂ ਦਾ ਟਾਰਗੇਟ ਹੀ ਪੰਜਾਬ ਹੁੰਦਾ ਪਰ ਪੰਜਾਬ ਦੇ ਸੂਰਬੀਰ ਜਿਹੜੇ ਇੱਥੇ ਦੇ ਵਸਿੰਦੇ ਆ ਪੰਜਾਬ ਦੇ ਉਹ ਕਦੇ ਪੰਜਾਬ ਨੂੰ ਇਸ ਕੰਮ ਦੇ ਵਿੱਚ ਅੱਗੇ ਰਸਤਾ ਨਹੀਂ ਦੇਣ ਦਿੰਦੇ ਕਿਸੇ ਛਰਾਰਤੀ ਅੰਸਰ ਨੂੰ ਉਹਦਾ ਜਿਹੇ ਜੀ ਗੱਲ ਕਰਦਾ ਵਾ ਉਹੋ ਜਿਹੇ ਸ਼ਬਦਾਂ ਨਾਲ ਉਹਦੂੰ ਜਵਾਬ ਮਿਲਦਾ ਪੰਨੂ ਨੂੰ ਵੀ ਉਸੇ ਸ਼ਬਦਾਂ ਨਾਲ ਹੀ ਜਵਾਬ ਮਿਲੂਗਾ ਜਿਹੇ ਜੀ ਪੰਨੂ ਦੀ ਸੋਚ ਹੋਊਗੀ ਉਹਨੂੰ ਉਹੋ ਜਿਹੇ ਜਵਾਬ ਦਿੱਤਾ ਜਾਊਗਾ ਵੇ ਕੋ ਥ੍ਰੈਟ ਦਾ ਪੰਜਾਬ ਦੇ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਅੱਗਿਆ ਪੰਜਾਬ ਦੇ ਪੰਜਾਬੀ ਕਿਸੇ ਥ੍ਰੈਟ ਤੋਂ ਡਰਨ ਵਾਲੇ ਨਹੀਂਗੇ ਇਹ ਸਾਡਾ ਇਤਿਹਾਸ ਬੋਲਦਾ ਵਾ ਸਾਡੀਆਂ ਪੰਜਾਬ ਦੀ ਮਿੱਟੀ ਦਾ ਇਹ ਇਤਿਹਾਸ ਆ ਕੋਈ ਬੰਦਾ ਪੰਜਾਬ ਨੂੰ ਨਜਨ ਲਾਉਣ ਵਾਲਾ ਪੈਦਾ ਹੋਊਗਾ ਉਹਨੂੰ ਉਹਦੀ ਬੰਦੀ ਸਜ਼ਾ ਮਿਲਣੀ ਮਿਲੀਆਂ ਇਹ ਸਾਡਾ ਇਤਿਹਾਸ ਆ ਕਦੇ ਕਿਸੇ ਵੀ ਥ੍ਰੈਟ ਤੋਂ ਨਾ ਪੰਜਾਬੀ ਡਰੇ ਨਾ ਪੰਜਾਬੀਆਂ ਨੇ ਡਰਨਾ ਵਾ ਚਲ ਅੰਬਰ ਸਰ ਹੋਇਆ ਟਾਲੇ ਉਹ ਆ ਫਲੋਰ ਜਿਹੜਾ ਜੀਐਸਟੀ ਦੇ ਮੁੱਦੇ ਕਹਿ ਰਹੇ ਨੇ ਕਿ ਸਰਕਾਰ ਫੇਰ ਐਮਸੀ ਅਗਲੀ ਫੇਰੇ ਨੋਅਲ ਆਰਡਰ ਦੇ ਮੈਂਟੇਨਿੰਗ ਦੇਖੋ ਗੱਲ ਸੁਣੋ ਜਿਹੜੇ ਬਾਹਰ ਬੈਠੀਆਂ ਏਜੰਸੀਆਂ ਨੇ ਪੰਨੂ ਵਰਗੀਆਂ ਉਹ ਸਾਡੇ ਕਿਸੇ ਨੌਜਵਾਨ ਬੱਚੇ ਨੂੰ ਗੁੰਮਰਾਹ ਕਰਕੇ ਜਾਂ ਕਿਸੇ ਇਹੋ ਜਿਹੇ ਬੰਦੇ ਦਾ ਫਾਇਦਾ ਉਠਾ ਕੇ ਜਿਹੜੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਪਏ ਆ ਉਹ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਜਿਹੜਾ ਸਿੱਧਾ ਸੰਦੇਸ਼ ਆ ਪੰਜਾਬ ਸਰਕਾਰ ਵੱਲੋਂ ਪੰਜਾਬ ਦੀ ਧਰਤੀ ਦੇ ਉੱਤੇ ਕਦੇ ਮਾਹੌਲ ਨਹੀਂ ਖਰਾਬ ਹੋਣ ਦਿੱਤਾ ਜਾਊਗਾ ਚਾਹੇ ਜਿੱਦੀ ਮਰਜ਼ੀ ਕੋਈ ਵੱਡੀ ਤਾਕਤ ਆ ਚਾਹੇ ਕੋਈ ਪਾਰਟੀ ਆ ਪੰਜਾਬ ਜਿਹੜਾ ਵਾ ਸਾਡਾ ਉਹ ਰੰਗਲਾ ਪੰਜਾਬ ਤੇ ਹੱਸਦਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਆ ਇਹਨੂੰ ਕੋਈ ਨજર ਨਹੀਂ ਲਾ ਸਕਦਾ ਕੋਈ ਇਹਦੇ ਵੱਲ ਅੱਖ ਚੱਕ ਕੇ ਨਹੀਂ ਦੇਖ ਸਕਦਾ ਪੰਜਾਬ ਦੀ ਧਰਤੀ ਵੱਲ ਅੱਜ ਜੋ ਵੀ ਇਹ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪੰਨੂ ਵਰਗੀਆਂ ਜਿਹੜੇ ਕਹੇ ਜੇ ਗਲਤ ਅਨਸਰ ਨੇ ਤੇ ਉਹਦੇ ਖਿਲਾਫ ਆਮ ਆਦੀ ਪਾਰਟੀ ਖੜੀ ਆ ਔਰ ਆਮ ਆਦੀ ਪਾਰਟੀ ਇਸ ਦੇ ਖਿਲਾਫ ਜਿਹੜੀ ਸ਼ਬਦ ਸਬਦਾ ਚ ਨਿੰਦਾ ਕਰਦੀ ਹੈ ਔਰ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਸੂਰਬੀਰਾਂ ਦੀ ਧਰਤੀ ਤੇ ਗੁਰੂਆ ਪੀਰਾਂ ਦੀ ਧਰਤੀ ਆ ਔਰ ਇੱਥੇ ਸਾਰੇ ਸੰਤ ਧਰਮ ਸਾਂਝੇ ਧਰਮ ਨੇ ਔਰ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ ਔਰ ਖਾਸ ਕਰਕੇ ਜੇ ਬਾਬਾ ਸਾਹਿਬ ਬਾਬਾ ਭੀਮਰਾ ਉਮੀਦਵਾਰ ਜੀ ਦੀ ਗੱਲ ਕਰਦੇ ਆ ਜਿਨ੍ਹਾਂ ਨੇ ਸਾਡੇ ਇੰਡੀਆ ਨੂੰ ਸੰਵਿਧਾਨ ਲਿਖ ਕੇ ਦਿੱਤਾ ਪੂਰੀ ਦੁਨੀਆ 'ਚ ਸਭ ਤੋਂ ਵੱਡਾ ਸੰਵਿਧਾਨ ਵਧੀਆ ਸੰਵਿਧਾਨ ਲਿਖ ਕੇ ਦਿੱਤਾ ਤੇ ਉਹਦਾ ਸਤਕਾਰ ਔਰ ਖਾਸ ਕਰਕੇ ਪੰਜਾਬ ਦੀ ਗੱਲ ਕਰਦੇ ਆ ਸਭ ਤੋਂ ਵੱਧ ਸਤਕਾਰ ਪੰਜਾਬ 'ਚ ਹੁੰਦਾ ਵਾ ਔਰ ਪੰਜਾਬ ਦੇ ਵਿੱਚ ਉਹਦਾ ਸਤਕਾਰ ਉਹਨਾਂ ਦਾ ਹੁੰਦਾ ਰਹੂਗਾ ਤੇ ਜਿਹੜੇ ਇਹ ਪੰਨੂ ਵਰਗੇ ਸੋਚਦੇ ਨੇ ਵੀ ਸ਼ਾਇਦ ਅਸੀਂ ਪਿਛਲਾ ਦੌਰ ਦੁਬਾਰਾ ਲਿਆਵਾਂਗੇ ਉਹ ਦੌਰ ਪੰਜਾਬ ਦੇ ਵਿੱਚ ਨਹੀਂ ਆਉਣਾ ਔਰ ਪੰਜਾਬ ਹਰੇਕ ਦਾ ਸਤਿਕਾਰ ਕਰਦਾ ਔਰ ਮਿਲ ਕੇ ਚੱਲਣਾ ਲਾਵਾ ਚਾਹੇ ਹਿੰਦੂ ਸਿੱਖ ਮੁਸਲਮ ਸਾਈ ਸਾਰੇ ਅਸੀਂ ਹੈਗੇ ਆ ਭਾਈ ਭਾਈ ਔਰ ਭਾਈ ਭਾਈ ਰਹਿ ਕੇ ਪੰਜਾਬ ਦੀ ਤਰੱਕੀ ਵਿੱਚ ਯੋਗਦਾਨ ਪਾਵਾਂਗੇ ਆਮ ਆਦੀ ਪਾਰਟੀ ਦੀ ਸਰਕਾਰ ਔਰ ਆਮ ਆਦੀ ਪਾਰ ਦੇ ਮੁਖੀ ਸ਼੍ਰੀ ਰਿਵੀਂਦ ਕੇਜੀਵਾਲ ਜੀ ਮੁੱਖ ਮੰਤਰੀ ਸਾਹਿਬ ਭਗਤ ਸਿੰਘ ਮਾਨ ਜੀ ਤੇ ਆਮ ਆਦੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਰ ਰੋੜਾ ਜੀ ਔਰ ਸਾਰੇ ਇਸ ਵਾਸਤੇ ਪੰਜਾਬ ਦੀ ਤਰੱਕੀ ਵਾਸਤੇ ਲੱਗੇ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਲੱਗੇ ਨੇ ਰੰਗਲਾ ਪੰਜਾਬ ਤਾਂ ਹੀ ਬਣੂਗਾ ਜਦੋਂ ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ ਅਸੀਂ ਆਪਣੇ ਪੰਜਾਬ ਵਾਸਤੇ ਮਿਲ ਕੇ ਕੰਮ ਕਰ ਰਹੇ ਹਾਂ ਆਉਣ ਵਾਲੀ ਸਾਡੀ ਜਨਰੇਸ਼ਨ ਵਾਸਤੇ ਕੰਮ ਕਰ ਰਹੇ ਹਾਂ ਅੱਜ ਜਿਹੜਾ ਜੁੱਧ ਨਸ਼ਾ ਵਿਰੋਧ ਚੱਲ ਰਿਹਾ ਵਾ ਔਰ ਆਉਣ ਵਾਲੀ ਜਮਣਗੇ ਜਵਾਨੀ ਨੂੰ ਬਚਾਉਣ ਵਾਸਤੇ ਲੱਗੇ ਹੋਏ ਹਾਂ ਤੇ ਇਹ ਲੋਕ ਇਹ ਚੀਜ਼ਾਂ ਨੂੰ ਢਕਾਉਣਾ ਚਾਹੁੰਦੇ ਨੇ ਔਰ ਇਹ ਚਾਹੁੰਦੇ ਨੇ ਵੀ ਸ਼ਾਇਦ ਪੰਜਾਬੀਆਂ ਨੂੰ ਸੀ ਦੁਬਾਰਾ ਲੜਾ ਕੇ ਉਹ ਕੇ ਫਾਇਦਾ ਲਣਾਂਗੇ ਇਹ ਇਸ ਤਰ੍ਹਾਂ ਦੀਆਂ ਵੰਗੇ ਗਲਤ ਮਰਗੇ ਵਿਆਰਬਾਜੀ ਕਰਕੇ ਇਹ ਸੋਚਦੇ ਆ ਵੀ ਅਸੀਂ ਇਹਨਾਂ ਪੈਸੇ ਕਮਾਉਣ ਦਾ ਮਕਸਦ ਆ ਵੇ ਸਾਨੂੰ ਹੋਰ ਜਿਹੜੇ ਇਸ ਤਰ੍ਹਾਂ ਦੇ ਮਿਲ ਕੇ ਇਹਨਾਂ ਦੀ ਸੋਚ ਵਾਲੇ ਬੰਦੇ ਨੇ ਵੀ ਸਾਨੂੰ ਕੋਈ ਪੈਸੇ ਦੇਣਗੇ ਜਾਂ ਇਹਨਾਂ ਦੇ ਅਕਾਊਂਟ ਭਰਨਗੇ ਤੇ ਉਹ ਇਹਨਾਂ ਦਾ ਤੋਰੀ ਫੁਲਕਾ ਬੰਦ ਹੋਊਗਾ ਤੇ ਪੰਜਾਬ ਇਕਜੁੱਟ ਹੋ ਕੇ ਚੱਲੂਗਾ ਔਰ ਬਾਬਾ ਸਾਹਿਬ ਅਮੇਕਰ ਦਾ ਅਸੀਂ ਸਤਿਕਾਰ ਕਰਦੇ ਆ ਹਮੇਸ਼ਾ ਸਤਿਕਾਰ ਕਰਦੇ ਰਵਾਂਗੇ ਔਰ 14 ਤਰੀਕ ਨੂੰ ਅਸੀਂ ਸਾਂਝੇ ਤੌਰ ਤੇ ਆਲਰੇਡੀ ਵੀ ਹਰ ਤਮਕੇ 14 ਤਰੀਕ ਨੂੰ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਬੜੇ ਸਤਿਕਾਰ ਨਾਲ ਮਨਾਇਆ ਜਾਂਦਾ ਤੇ ਇਸ ਵਾਰੀ ਹੋਰ ਵੱਧ ਸਤਿਕਾਰ ਨਾਲ ਮਨਾਇਆ ਜਾਊਗਾ ਔਰ ਜਿਹੜੇ ਇਹ ਕਹਿੰਦਾ ਵੀ ਅ 14 ਤਰੀਕ ਨੂੰਸੀਂ ਮੂਰਤੀਆਂ ਤੋੜਾਂਗੇ ਇਹਨੂੰ ਮੂੰਹ ਤੋਂ ਨਾ ਜਵਾਬ ਵੀ ਦੇਵਾਂਗੇ ਠੀਕ ਹੈ ਥੈਂਕ ਯੂ ਆਮ ਆਦੀ ਪਾਰਟੀ ਉਹਦੇ ਘੰਡਾ ਬਿਲਕੁਲ ਆਮ ਆਦੀ ਪਾਰਟੀ